ਲਓ ਜੀ, ਅੱਜ ਤੁਹਾਨੂੰ ਦਿਖਾਉਂਦੇ ਆ ਚਾਰ ਸੌ ਪਚੱਤਰ, ਪੂਰਾ ਘੈਂਟ ਟਰੈਕਟਰ ਆ ਭਰਾ ਮੇਰਿਓ। ਸਾਰਾ ਟਰੈਕਟਰ ਓਰੀਜਨਲ ਆ, ਕਿਤੇ ਵੀ ਕਲਮ ਨਹੀਂ ਲੱਗੀ ਟਰੈਕਟਰ ਦੇ। ਚਾਰ ਚੁਫੇਰੇ ਦੇਖੋ ਤੁਸੀਂ, ਸੈਲਫ ਸਟਾਰਟ ਆ, ਵਧੀਆ ਬੈਟਰੀ ਆ, ਘੈਂਟ, ਪੂਰਾ ਸੋਹਣਾ ਟਰੈਕਟਰ ਆ ਯਾਰ। ਬੈਂਪਰ ਬੂੰਪਰ ਲੱਗਿਆ, ਡੰਡਾ ਫੱਟੀ ਛਤਰੀ ਸਾਰਾ ਕੁਝ ਤੁਹਾਨੂੰ ਨਾਲ ਮਿਲੂਗਾ। ਤੇ ਛਤਰੀ ਦੇ ਵੀ ਭਰਾ ਮੇਰੇ ਦੇਖੋ ਪੈਪਾਂ ਪੂਪਾਂ ਲਾਈਆਂ ਹੋਈਆਂ, ਪੂਰਾ ਸ਼ੌਂਕੀ ਜੱਟ ਨੇ ਰੱਖਿਆ ਹੋਇਆ ਘਰੇ। ਕੋਈ ਵਪਾਰ ਲਾਈਨ 'ਚ ਨਹੀਂ ਇਹ ਟਰੈਕਟਰ, ਘਰੇ ਰੱਖਿਆ ਹੋਇਆ ਟਰੈਕਟਰ ਆ। ਤੇ ਜਿਹੜਾ ਤੁਸੀਂ ਉੱਤੇ ਡਿੱਕ ਦੇਖਦੇ ਹੋ, ਇਹ ਬਾਈ ਕਹਿੰਦਾ ਅਸੀਂ ਲਾਹਾਂਗੇ, ਡਿੱਕ ਅਸੀਂ ਲਾਹਾਂਗੇ। ਇੰਜਣ ਗੇਅਰ ਦੀ ਭਰਾ ਮੇਰੇ ਫੁੱਲ ਗਾਰੰਟੀ ਆ, ਲਿਫਟ ਲੁਫਟ ਦੀ ਵੀ ਫੁੱਲ ਗਾਰੰਟੀ ਆ, ਤੇ ਜਿਹੜੀ ਇਹਦੀ ਕਾਪੀ ਆ ਉਹਦੀ ਵੀ ਫੁੱਲ ਗਾਰੰਟੀ ਆ। ਛਿਆਨਵੇਂ ਮਾਡਲ ਹੈ, ਕਾਗਜ਼ ਪੱਤਰਾਂ ਦੀ ਤੁਹਾਨੂੰ ਦੱਸ ਹੀ ਦਿੱਤਾ ਜੀ, ਫੁੱਲ ਗਾਰੰਟੀ ਆ। ਛਿਆਨਵੇਂ ਮਾਡਲ ਆ, ਪੰਜਾਬ ਨੰਬਰ ਆ। ਤੇ ਬਾਈ ਦਾ ਉੱਤੇ ਸਕਰੀਨ ਤੇ ਨੰਬਰ ਚੱਲੀ ਜਾਂਦਾ, ਜੇ ਕਿਸੇ ਭਰਾ ਨੇ ਲੈਣਾ ਹੋਵੇ ਤੇ ਬਾਈ ਨੂੰ ਫੋਨ ਕਰ ਲਿਓ। ਪੂਰਾ ਘੈਂਟ ਟਰੈਕਟਰ ਆ ਯਾਰ, ਇੱਕ ਲੱਖ ਤੇ ਬਾਈ ਕਹਿੰਦਾ ਪੈਂਹਠ ਹਜ਼ਾਰ ਦਾ ਦੇਵਾਂਗੇ, ਤੇ ਗਾਰੰਟੀ ਆ ਬਾਈ ਇੰਜਣ ਦੀ, ਗੇਅਰ ਦੀ, ਲਿਫਟ ਦੀ। ਤੇ ਟਰੈਕਟਰ ਦੇ ਜੇ ਕਿਤੇ ਕਲਮ ਵੀ ਲੱਗੀ ਹੋਵੇ ਨਾ, ਉਹਦੀ ਵੀ ਗਾਰੰਟੀ ਆ। ਪੂਰਾ ਸਾਫ਼ ਟਰੈਕਟਰ ਆ, ਜ਼ਿਮੀਂਦਾਰ ਦੇ ਘਰੇ ਖੜ੍ਹਾ, ਪਿੰਡ ਦਿਉਣ, ਬਠਿੰਡਾ ਦੇ ਨੇੜੇ ਪਿੰਡ ਦਿਉਣ ਟਰੈਕਟਰ ਖੜ੍ਹਾ ਇਹ। ਪੂਰਾ ਘੈਂਟ ਟਰੈਕਟਰ ਆ ਯਾਰ, ਸਾਫ਼ ਟਰੈਕਟਰ ਆ। ਤੇ ਬਾਈ ਕਹਿੰਦਾ ਡਿੱਕ ਲਾਹਾਂਗੇ। ਤੇ ਸਾਰਾ ਟਰੈਕਟਰ ਨਾ ਓਰੀਜਨਲ ਟਰੈਕਟਰ ਆ, ਕਿਤੇ ਵੀ ਟਰੈਕਟਰ ਦੇ ਕਲਮ ਨਹੀਂ ਲੱਗੀ, ਇਹਦੀ ਫੁੱਲ ਗਾਰੰਟੀ ਹੋਊਗੀ। ਤੇ ਰਿੰਬਾਂ ਰੁੰਬਾਂ ਦਾ ਟਰੈਕਟਰ ਕਿਤੋਂ ਵੀ ਗਲਿਆ ਨਹੀਂ, ਪੂਰਾ ਸੋਹਣਾ ਟਰੈਕਟਰ ਆ ਯਾਰ। ਜ਼ਿਮੀਂਦਾਰ ਦੇ ਘਰੇ ਖੜ੍ਹਾ ਇਹ, ਤੇ ਤੁਸੀਂ ਵੇਖ ਹੀ ਰਹੇ ਹੋ ਬਰਾਂਡੇ ਵਿੱਚ ਲਾਇਆ ਖੜ੍ਹਾ। ਤੇ ਬਾਈ ਕਹਿੰਦਾ ਅਸੀਂ ਸੇਲ ਕਰਨਾ। ਬੱਤੀਆਂ ਬੁੱਤੀਆਂ ਜਦੋਂ ਲਾਤੀਆਂ ਨਾ, ਤੇ ਵੇਖੋ ਤੁਸੀਂ, ਜੇ ਇਹੀ ਟਰੈਕਟਰ ਕਿਸੇ ਦਲਾਲ ਕੋਲੇ ਹੁੰਦਾ ਤਾਂ ਮੂੰਹੋਂ ਬੋਲਦਾ ਹੁੰਦਾ ਅਗਲਾ, ਬੱਤੀਆਂ ਬੁੱਤੀਆਂ ਲਾ ਕੇ ਤੇ ਐਂ ਜਮਾਂ ਨਾ ਘੈਂਟ ਚੀਜ਼ ਬਣਾਉਂਦਾ। ਤੇ ਸੋਹ ਤੇ ਦੇਖੋ ਤੁਸੀਂ, ਉਵੇਂ ਜਿਕਰ ਓਰੀਜਨਲ ਸੋਹ ਪਈ ਆ। ਸਾਰਾ ਟਰੈਕਟਰ ਸਿਰਾ ਟਰੈਕਟਰ ਹੀ ਆ ਯਾਰ। ਜੇ ਕਿਸੇ ਭਰਾ ਨੇ ਘਰੇ ਰੱਖਣ ਵਾਸਤੇ ਲੈਣਾ ਤਾਂ ਸਾਰੀ ਉਮਰ ਹੀ ਨਹੀਂ ਮਰਦਾ ਦਸ ਬਾਰਾਂ ਕਿੱਲਿਆਂ ਵਾਲੇ ਨੂੰ। ਪੂਰਾ ਘੈਂਟ ਟਰੈਕਟਰ ਦੇਖੋ ਕਰਾਂ, ਚਾਰ ਚੁਫੇਰੋਂ ਤੁਹਾਨੂੰ ਘੁੰਮ ਕੇ ਦਿਖਾਈ ਜਾਂਦੇ ਆ, ਕਿਸੇ ਪਾਸਿਓਂ ਵੀ ਨਾ ਐਨ ਗਲਿਆ ਗੁਲਿਆ ਹੈ ਨਹੀਂ। ਮੂਹਰਲੇ ਟਾਇਰ ਨਵੇਂ ਆ, ਮਗਰਲੇ ਟਾਇਰ ਹੈਗੇ ਸੱਤਰ ਕੁ ਪੈਸੇ ਹੋਣਗੇ, ਸੱਤਰ ਪੈਸੇ। ਪੂਰਾ ਘੈਂਟ ਟਰੈਕਟਰ ਆ। ਵੀਡੀਓ ਚੰਗੀ ਲੱਗੀ ਤੇ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਓ ਵੀਰ ਬਣ ਕੇ।